ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਮਨਪ੍ਰੀਤ ਬਾਦਲ ਦੀ। ਮਨਪ੍ਰੀਤ ਬਾਦਲ ਲੋਕ ਸਭਾ ਦੀਆਂ ਚੋਣਾਂ ਤੋਂ ਲੈ ਕੇ ਹੁਣ ਤੱਕ ਚੁੱਪੀ ਸਾਧੀ ਬੈਠੇ ਨੇ। ਉਹਨਾਂ ਦੇ ਚੁੱਪ ਰਹਿਣ ਦਾ ਕਾਰਨ ਕੀ ਹੈ? ਕੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹਨਾਂ ਨੂੰ ਬਣਦਾ ਮਾਣ ਅਤੇ ਸਨਮਾਨ ਨਹੀਂ ਮਿਲ ਰਿਹਾ? ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਪਰਮਪਾਲ ਕੌਰ ਸਿੱਧੂ, ਜਿਹੜੀ ਲੋਕ ਸਭਾ ਦੀ ਚੋਣ ਦੇ ਵਿੱਚ ਖੜੀ ਹੋਈ ਸੀ ਭਾਰਤੀ ਜਨਤਾ ਪਾਰਟੀ ਵੱਲੋਂ ਬਠਿੰਡੇ ਦੇ ਵਿੱਚ, ਉਸ ਦੀ ਵੀ ਸਪੋਰਟ ਨਹੀਂ ਕੀਤੀ। ਮਹਿਜ਼ ਇੱਕ ਵਾਰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਭਾਰਤੀ ਜਨਤਾ ਪਾਰਟੀ ਲਈ ਵੋਟਾਂ ਮੰਗੀਆਂ ਸੀ, ਯਾਨੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਈ। ਜੇ ਗੱਲ ਕਰੀਏ, ਪਰਮਪਾਲ ਕੌਰ ਸਿੱਧੂ ਦਾ ਇੱਕ ਵਾਰ ਵੀ ਜ਼ਿਕਰ ਨਹੀਂ ਕੀਤਾ ਗਿਆ ਜਦੋਂ ਉਹ ਲਾਈਵ ਹੋਏ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਕਿਉਂ? ਕੀ ਬਣਦਾ ਮਾਨ ਸਨਮਾਨ ਨਹੀਂ ਮਿਲ ਰਿਹਾ? ਕਿਉਂ ਬੈਠੇ ਨੇ? ਅਫਵਾਹਾਂ ਇਹ ਇਹ ਵੀ ਆ ਰਹੀਆਂ ਨੇ ਕਿ ਕੁਝ ਕਾਂਗਰਸੀ ਆਗੂ ਨੇ ਜਿਹੜੇ ਉਹ ਮਨਪ੍ਰੀਤ ਬਾਦਲ ਦੀ ਟੱਚ ਦੇ ਵਿੱਚ ਨੇ, ਕਿਉਂਕਿ ਮੁੱਖ ਮੰਤਰੀ ਜਦੋਂ ਹੁੰਦੇ ਸੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦਿਨਾਂ ਦੇ ਵਿੱਚ ਵਿੱਤ ਮੰਤਰੀ ਰਹੇ ਨੇ ਮਨਪ੍ਰੀਤ ਬਾਦਲ। ਮਨਪ੍ਰੀਤ ਬਾਦਲ ਤੇ ਕੋਈ ਨਿਸ਼ਾਨੀਆਂ ਸਵਾਲ ਖੜੇ ਨਹੀਂ ਹੁੰਦੇ। ਦੂਸਰੇ ਪਾਸੇ ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਮੌਜੂਦਾ ਸਰਦਾਰ ਸੁਖਬੀਰ ਸਿੰਘ ਬਾਦਲ, ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਵਾਰ-ਵਾਰ ਗੇੜੇ ਮਾਰ ਰਹੇ ਨੇ, ਸੁੱਖ ਸਾਂਦ ਪੁੱਛ ਰਹੇ ਨੇ ਮਨਪ੍ਰੀਤ ਬਾਦਲ ਦੀ, ਕਿਉਂਕਿ ਮਨਪ੍ਰੀਤ ਬਾਦਲ ਕਾਫੀ ਲੰਮੇ ਸਮੇਂ ਤੋਂ ਬਿਮਾਰ ਸੀ। ਇਧਰ ਆਮ ਆਦਮੀ ਪਾਰਟੀ ਵਾਲੇ ਨੇ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਸ਼ਿਕੰਜਾ ਕੱਸਿਆ, ਮਨਪ੍ਰੀਤ ਬਾਦਲ ਪੰਜਾਬ ਦੇ ਵਿੱਚੋਂ ਗਾਇਬ ਰਹੇ। ਕੁਝ ਉਹਨਾਂ ਦੀ ਇਮਾਨਦਾਰੀ ਉੱਤੇ ਸਵਾਲ ਖੜੇ ਹੋ ਗਏ, ਕੁਝ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ। ਇਵਨ ਦੋ ਦਾਦੂਵਾਲੇ ਨੇ ਵੀ ਕਹਿ ਦਿੱਤਾ ਸੀ, ਦਾਦੂਵਾਲ ਨੇ ਕਹਿ ਦਿੱਤਾ ਸੀ ਜੇਕਰ ਇਮਾਨਦਾਰ ਨੇ ਮਨਪ੍ਰੀਤ ਬਾਦਲ ਤੇ ਕਿਉਂ ਨਹੀਂ ਸਾਹਮਣੇ ਆ ਜਾਂਦੇ ਪੰਜਾਬ ਅਤੇ ਪੰਜਾਬ ਦੇ ਲੋਕਾਂ ਦੇ। ਹੁਣ ਇਸ ਨੂੰ ਲੈ ਕੇ ਕੀ ਕਹੀਏ, ਦੱਸਦੇ ਨੇ ਆ ਕਿ ਮਾਜਰਾ ਕੀ ਹੈ। ਮਾਜਰਾ ਇਹ ਹੈ ਕਿ ਇੱਕ ਪਾਸੇ ਮੌਜੂਦਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਭਾਰਤੀ ਜਨਤਾ ਪਾਰਟੀ ਤੋਂ, ਦੂਸਰੇ ਪਾਸੇ ਮਨਪ੍ਰੀਤ ਬਾਦਲ। ਜੇਕਰ ਕਹੀਏ ਸਿਆਸਤ ਦੇ ਵਿੱਚ ਕੱਦ ਮਨਪ੍ਰੀਤ ਬਾਦਲ ਅਤੇ ਸੁਨੀਲ ਕੁਮਾਰ ਦਾ, ਸੁਨੀਲ ਕੁਮਾਰ ਜਾਖੜ ਦਾ ਸੇਮ ਮੰਨਿਆ ਜਾਂਦਾ ਹੈ। ਦੋਨੋਂ ਹੀ ਸਿਆਸੀ ਘਰਾਣੇ ਤੋਂ ਬਿਲੋਂਗ ਕਰਦੇ ਨੇ। ਦੋਨਾਂ ਨੇ ਕਾਫੀ ਸਮੇਂ ਦੇ ਵਿੱਚ ਵਜ਼ਾਰਤ ਕੀਤੀ ਹੈ, ਮੰਤਰੀ ਬਣੇ ਨੇ। ਯਾਨੀ ਕਿ ਕਿਉਂ ਖੁਸ਼ ਨਹੀਂ ਮਨਪ੍ਰੀਤ ਇਹਨਾਂ ਦਿਨਾਂ ਦੇ ਵਿੱਚ? ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਮਨਪ੍ਰੀਤ ਨੇ ਮੰਗ ਰੱਖੀ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਾਹਮਣੇ। ਉਹ ਕਿਹੜੇ ਅਹੁਦੇ ਦੀ ਮੰਗ ਕਰਦੇ ਨੇ? ਅਹੁਦਾ ਹੈ ਪ੍ਰਧਾਨਗੀ ਦਾ। ਉਹ ਕਹਿੰਦੇ ਨੇ ਜੇਕਰ ਮੈਨੂੰ ਬਣਦਾ ਮਾਨ ਸਨਮਾਨ ਨਹੀਂ ਦੇਣਾ, ਮੈਂ ਇੱਕ ਤਾਂ ਵਰਕਰ ਹੀ ਬਣ ਕੇ ਰਹਿ ਗਿਆ, ਇੱਕ ਭਾਰਤੀ ਜਨਤਾ ਪਾਰਟੀ ਦਾ ਆਗੂ ਬਣ ਕੇ ਰਹਿ ਗਿਆ, ਐਟ ਲੀਸਟ ਮੈਨੂੰ ਪੰਜਾਬ ਦੀ ਪ੍ਰਧਾਨਗੀ ਦਿੱਤੀ ਜਾਵੇ। ਲੇਕਿਨ ਉਧਰ ਜਿਹੜੀ ਸਪੋਕਸਮੈਨ ਹੈ ਭਾਰਤੀ ਜਨਤਾ ਪਾਰਟੀ ਦੀ ਮੀਨਾ ਕੁਮਾਰੀ, ਉਹਨੇ ਕਲੈਰੀਫਾਈ ਕਰ ਦਿੱਤਾ ਹੈ ਕਿ ਹਾਲੇ ਕੋਈ ਵੀ ਹਲਚਲ ਨਹੀਂ ਮਚੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਤੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦੇ ਵਿੱਚ ਕਿ ਮਨਪ੍ਰੀਤ ਬਾਦਲ ਨੂੰ ਲੈ ਕੇ ਜਿਹੜੀ ਕੁਰਸੀ ਅੱਗੇ ਆਵੇ ਜਾਂ ਸੁਨੀਲ ਕੁਮਾਰ ਜਾਖੜ ਦੀ ਪ੍ਰਧਾਨਗੀ ਵਾਲੀ ਕੁਰਸੀ ਨੂੰ ਖਤਰਾ ਹੈ। ਇਸ ਨੂੰ ਲੈ ਕੇ ਹੁਣ ਨਿਸ਼ਾਨੀਆਂ ਸਵਾਲ ਖੜ੍ਹੇ ਹੁੰਦੇ ਨੇ ਮਨਪ੍ਰੀਤ ਬਾਦਲ ਦੇ। ਜੇ ਗੱਲ ਕਰੀਏ ਗਿੱਦੜਬਾਹਾ ਦੀ, ਗਿੱਦੜਬਾਹਾ ਦੀਆਂ ਚੋਣਾਂ ਦੇ ਵਿੱਚ ਮਨਪ੍ਰੀਤ ਦਾ ਨਾਮ ਜਿਹੜਾ ਹੈ ਸੰਭਾਵੀ ਹੈ, ਲੇਕਿਨ ਕਿਹੜੀ ਪਾਰਟੀ ਵੱਲੋਂ ਚੋਣ ਲੜਨਗੇ, ਹਾਲੇ ਇਸ ਬਾਰੇ ਵੱਡਾ ਸਸਪੈਂਸ ਬਣਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਮਨਪ੍ਰੀਤ ਬਾਦਲ ਨੇ ਜਿਹੜੇ ਇਸ ਕਰਕੇ ਸ਼ਾਂਤ ਹੋ ਕੇ ਬੈਠੇ ਨੇ ਕਿਉਂਕਿ ਉਹ ਪ੍ਰਧਾਨਗੀ ਲੈਣੀ ਚਾਹੁੰਦੇ ਨੇ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਵੱਲੋਂ। ਸੁੱਖ ਸਹੂਲਤਾਂ ਵੀ ਮਿਲ ਗਈਆਂ, ਭਾਵੇਂ ਰੱਬ ਦਾ ਦਿੱਤਾ ਵਾਧੂ ਕੁਛ ਹੈ ਮਨਪ੍ਰੀਤ ਬਾਦਲ ਦੇ ਕੋਲ, ਕਿਉਂਕਿ ਲੰਮੇ ਸਮੇਂ ਤੋਂ ਪਰਿਵਾਰ ਜਿਹੜਾ ਹੈ ਵਜ਼ਾਰਤ ਕਰਦਾ ਆ ਰਿਹਾ ਹੈ। ਇਸ ਨੂੰ ਲੈ ਕੇ ਹੁਣ ਫਿਰ ਸਿਆਸੀ ਧਿਰਾਂ ਕਹਿ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਨਪ੍ਰੀਤ ਬਾਦਲ ਜਾਂ ਤਾਂ ਕਾਂਗਰਸ ਵਿੱਚ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਐਜ਼ ਏ ਪ੍ਰਧਾਨ ਵਜੋਂ ਚਿਹਰਾ ਆਉਣਗੇ। ਧੰਨਵਾਦ।